ਨਾਮ ਹੈ ਤੁਹਾਡਾ? ਕਿੱਥੇ ਹੈ ਤੁਹਾਡਾ ਦੁਕਾਨ ਜਿਹੜੀ ਹੈ?
ਮੇਰਾ ਨਾਮ ਮੇਰੀ ਐਮਪੀ ਦੀ ਕੋਠੀ ਹਾਤਾ ਜੀ, ਸੋਹਣ ਲਾਲ ਮੇਰਾ ਨਾਮ ਹੈ ਜੀ।
ਹਾਂਜੀ।
ਹਾਂਜੀ, ਮੈਂ ਹਾਤਾ ਕਰਦਾ। ਇੱਕ ਬੰਦਾ, ਹਾਂਜੀ,
ਕੀ ਹੋਇਆ ਦਾ ਇੱਥੇ? ਤੁਸੀਂ ਕਿਹਾ ਵੀ ਤੁਹਾਡੇ ਵੱਲੋਂ
ਇੱਕ ਸਰਦਾਰ ਬੰਦਾ ਆਇਆ ਜੀ, ਮੈਨੂੰ ਕਹਿੰਦਾ ਵੀ ਕਿਲੋ ਮੱਛੀ ਕਿਲੋ ਮੁਰਗਾ ਕਰ ਦਿਓ। ਉਹਨਾਂ ਨੇ ਮੇਰੇ ਤੇ ਕੋਈ ਰੇਟ ਨਹੀਂ ਪੁੱਛਿਆ ਜੀ, ਤੇ ਕਿਲੋ ਮੱਛੀ ਨਾਲੇ ਮੁਰਗਾ ਲੈ ਕੇ ਇੱਕ ਪਾਣੀ ਦੀ ਬੋਤਲ ਤੇ ਨਾਲੇ ਗਲਾਸ ਲੈ ਕੇ ਮੈਨੂੰ ਪੁੱਛਿਆ ਕਿੰਨੇ ਪੈਸੇ ਬਣੇ। ਮੈਂ ਕਿਹਾ ਜੀ ਨੌ ਸੌ ਤੀਹ ਰੁਪਏ ਬਣੇ, ਤੁਸੀਂ ਨੌ ਸੌ ਰੁਪਈਆ ਕਰ ਦਿਓ। ਕਹਿੰਦਾ ਮੈਂ ਲੱਗਿਆ ਸਕੈਨ ਕਰਨ। ਉਹਨਾਂ ਨੇ ਉਹਦੇ ਬਾਅਦ ਮੈਂ ਆਪਣਾ ਫੋਨ ਚਾਰਜ ਲਾਇਆ ਤਾਂ ਉਹਨਾਂ ਨੇ ਕੀ ਕੀਤਾ, ਮੋਟਰਸਾਈਕਲ ਚੱਕਿਆ, ਪਿਛਲੀ ਨੰਬਰ ਪਲੇਟ ਸੀ ਨਹੀਂ ਉਹਨਾਂ ਦੀ, ਬਸ ਉਨੀ ਦੇਰ ਨੂੰ ਭੱਜ ਗਿਆ। ਮੈਂ ਇਕੱਲਾ ਤਾਂ ਦੁਕਾਨ ਤੇ, ਮੇਰੇ ਨਾਲ ਕੋਈ ਬੰਦਾ ਨਹੀਂ ਤਾ, ਮੈਂ ਉਹਦੇ ਕੋਲ ਜਾ ਨਹੀਂ ਸਕਿਆ।
ਕਿੰਨੀ ਅਮਾਉਂਟ ਸੀ ਤੁਹਾਨੂੰ ਪੇ ਨਹੀਂ ਕਰਕੇ ਗਿਆ ਜਿਹੜੀ ਉਹ?
ਨੌ ਸੌ ਤੀਹ ਰੁਪਏ ਦੀ ਜੀ।
ਕਿੰਨੀ ਦੇਰ ਤੁਹਾਡੀ ਦੁਕਾਨ ਤੇ ਰਿਹਾ ਉਹ?
ਉਹ ਕੋਈ ਦਸ ਕੁ ਮਿੰਟ ਹੀ ਰਿਹਾ, ਜ਼ਿਆਦਾ ਨਹੀਂ ਰਿਹਾ।
ਤੁਹਾਡੇ ਕੋਈ ਕੈਮਰੇ ਵੀ ਲੱਗੇ ਹੋਏ?
ਹਾਂਜੀ, ਸਾਡੇ ਇੱਕ ਕੈਮਰਾ ਲੱਗਿਆ ਵਾ ਜੀ, ਕੈਮਰੇ ਵਿੱਚ ਉਹਦੀ ਤਸਵੀਰ ਆਈ ਵੀ ਪੂਰੀ, ਅੰਦਰ ਬਾਹਰ ਜਾਂਦੇ ਵੀ।
ਅੱਛਾ ਜੀ।
ਸੀਸੀ ਕੈਮਰੇ ਵਿੱਚ ਸਾਡੀ ਪੂਰੀ ਉਹਦੀ ਫੋਟੋ ਰੱਖੀ ਆ।
ਪੁਲਿਸ ਕੰਪਲੇਂਟ ਕੀਤੀ ਹੈ ਤੁਸੀਂ ਜੀ?
ਨਹੀਂ ਜੀ, ਅਸੀਂ ਨਹੀਂ ਕੀਤੀ। ਹਾਂ, ਮੰਗ ਇਹੀ ਕਰਦੇ ਵੀ ਇੱਦਾਂ ਦਾ ਬੰਦਾ ਜਿਹੜਾ ਚਾਰ ਸੌ ਵੀਹ ਵਾਲਾ ਗਾ, ਇਹਨੂੰ ਕਿਤੇ ਹੋਧਰੀ ਵੀ ਕਰਿਆ ਤਾਂ ਇਹਦੇ ਨਾਲ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਅੱਛਾ, ਕੀ ਮੰਗ ਕਰਦੇ ਹੋ? ਤੇ ਲੋਕਾਂ ਨੂੰ ਸਤਰਕ ਰਹਿਣ ਲਈ ਜਿਹੜੇ ਹੋਰ ਵੀ ਕਾਰੋਬਾਰ ਕਰਦੇ ਆ।
ਹਾਂਜੀ ਹਾਂਜੀ, ਬਾਕੀ ਸਾਡੇ ਕੋਲ ਬੰਦੇ ਦੀ ਵੀਡੀਓ ਵੀ ਹੈਗੀ, ਫੋਟੋ ਵੀ ਹੈਗੀਆਂ, ਉਹ ਅਸੀਂ ਤੁਹਾਨੂੰ ਦੇ ਦੇਣੀ ਆ। ਇੱਕ ਇੱਕ ਹਫ਼ਤਾ ਹੋ ਗਿਆ ਜੀ, ਅਸੀਂ ਕਿਹਾ ਵੀ ਅਸੀਂ ਤਾਂ ਨਹੀਂ ਕੰਪਲੇਂਟ ਕੀਤੀ ਵੀ ਚਲੋ ਬੰਦਾ ਆ ਜਾਊਗਾ, ਵੀ ਚਲੋ ਇਹਨੂੰ ਭੁਲੇਖਾ ਲੱਗ ਗਿਆ ਹੋਊਗਾ, ਪਰ ਉਹ ਬੰਦਾ ਵਾਪਸੀ ਆਈ ਨਹੀਂ ਆਇਆ, ਤਾਂ ਅਸੀਂ ਤੁਹਾਨੂੰ ਬੁਲਾਇਆ ਇਸ ਗੱਲ ਕਰਕੇ।
ਤੇ ਕਾ- ਇਹ ਕਿੰਨੀ ਤਰੀਕ ਦੀ ਗੱਲ ਹੋਣੀ ਵੈਸੇ ਤਕਰੀਬਨ?
ਇਹ ਤੁਸੀਂ ਦੇਖ ਪਿਛਲੇ ਮਹੀਨੇ ਦੀ ਤੀਹ ਤਰੀਕ ਦੀ ਹੈ ਜੀ ਇਹ।
ਲਾਸਟ ਤੀਹ ਤਰੀਕ।
ਹਾਂਜੀ, ਲਾਸਟ ਦੀ ਜੀ।
ਅੱਛਾ ਜੀ।
ਤੇ ਪੌਣੇ ਤਿੰਨ ਵਜੇ, ਅਹ, ਆਪਣਾ ਪੌਣੇ ਚਾਰ ਵਜੇ ਬੰਦਾ ਸਾਡੇ ਕੋਲੇ ਆਇਆ ਤਾ।
ਸ਼ਾਮ ਦੇ ਟਾਈਮ?
ਹਾਂਜੀ, ਸ਼ਾਮ ਦੇ ਟਾਈਮ। ਮੈਂ ਪਾਣੀ ਭਰਨ ਚੱਲਿਆ ਤਾ, ਕਹਿੰਦਾ ਇੰਨਾ ਰੇਟ ਪੁੱਛਿਆ, ਕੁਛ ਨਹੀਂ ਪੁੱਛਿਆ, ਸਿਰਫ ਜਾਣ ਲੱਗੇ ਨੇ ਇਹੀ ਗੱਲ ਪੁੱਛੀ ਵੀ ਪੈਸੇ ਕਿੰਨੇ ਬਣੇ। ਮੈਂ ਕਿਹਾ ਨੌ ਸੌ ਤੀਹ ਬਣੇ। ਕਹਿੰਦਾ ਮੈਂ ਕਰਤੇ। ਹਾਂ, ਇਹ ਗੱਲ ਹੋਈ।
ਤੇ ਆਇਆ ਨਹੀਂ ਤੁਹਾਡੇ ਕੋਲ ਬੰਦਾ?
ਵਾਪਸੀ ਨਹੀਂ ਆਇਆ, ਅਸੀਂ ਤਾਂ ਨਹੀਂ ਕੰਪਲੇਂਟ ਕੀਤੀ ਵੀ ਚੱਲ ਆ ਜਾਊਗਾ, ਸ਼ਾਇਦ ਭੁਲੇਖਾ ਲੱਗ ਗਿਆ। ਹਾਂਜੀ।